ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਪਿਛਲੇ ਦਿਨੀ ਜਿਹੜਾ ਹੈ ਬੀਬੀ ਕਿਰਨਦੀਪ ਕੌਰ ਜਿਹੜੇ ਕਿ ਉਹਨਾਂ ਦੇ ਸਿੰਘਣੀ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਪ੍ਰੈਸ ਨੋਟ ਇੱਕ ਤਰ੍ਹਾਂ ਦਾ ਜਾਰੀ ਕੀਤਾ ਗਿਆ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਇੱਕ ਤਰ੍ਹਾਂ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਜਿੰਨੇ ਕੁ ਜੇਲ੍ਹਾਂ ਚੋਂ ਕੈਦੀ ਆ ਜਿਹੜੇ ਉਹ ਚਾਹੇ ਉਹ ਜੇਲ੍ਹ ਚੋਂ ਆਉਂਦੇ ਨੇ ਜਾਂ ਬਾਹਰ ਜਾਂਦੇ ਨੇ, ਬਹੁਤ ਸਾਰਿਆਂ ਨਾਲ ਮੈਂ ਮੁਲਾਕਾਤਾਂ ਕਰੀਆਂ। ਜਿਹੜੀ ਰਸਦ ਆਉਂਦੀ ਹੈ, ਰਸਦ ਸਰਕਾਰ ਵੱਲੋਂ ਬਕਾਇਦਾ ਪੂਰੀ ਆਉਂਦੀ ਹੈ, ਪਰ ਜਿਹੜੀ ਵਿੱਚ ਅਫਸਰਸ਼ਾਹੀ ਬੈਠੀ ਆ ਉਹਨੇ ਆਪਣਾ ਟਾਂਕਾ ਮਾਰਨਾ ਹੁੰਦਾ।
ਹੂੰ
ਸੋ ਉਸ ਚੱਕਰ ਚੋਂ ਇੱਕ ਤਾਂ ਉਹ ਦਾਲ ਆ ਜਿਹੜੀ ਪਾਣੀ ਵਰਗੀ ਹੁੰਦੀ ਆ ਨਾ, ਉਹਦੇ 'ਚ ਕੋਈ ਦਾਣਾ ਵਗੈਰਾ ਨਹੀਂ ਹੁੰਦਾ।
ਹੂੰ ਹੂੰ ਪਰ ਇਹਦੇ 'ਚ ਜੇ ਆਪਾਂ ਮਨੁੱਖੀ ਹੱਕਾਂ ਦੀ ਵੀ ਗੱਲ ਕਰੀਏ, ਕੀ ਇੱਥੇ ਹਿਊਮਨ ਰਾਈਟਸ ਕੰਮ ਨਹੀਂ ਹੁੰਦੇ?
ਜਿਸ ਤਰ੍ਹਾਂ ਪੰਜਾਬ ਦੀਆਂ ਬਹੁਤ ਸਾਰੀਆਂ ਜੇਲ੍ਹਾਂ ਵਿੱਚ ਬਹੁਤ ਸਾਰੇ ਸਿੱਖ ਕੈਦੀਆਂ ਨੇ ਆਪਣੇ ਲਈ ਆਪ ਖਾਣਾ ਬਣਾਉਣ ਦੀਆਂ ਸਹੂਲਤਾਂ ਲੈ ਲਈਆਂ ਸੀ।
ਹੂੰ ਹੂੰ ਜੀ।
ਜਦੋਂ ਖਾੜਕੂ ਲਹਿਰ ਦਾ ਦੌਰ ਸੀ, ਉਸ ਵੇਲੇ ਬਹੁਤ ਸਾਰੇ ਨੌਜਵਾਨ ਦੱਸਦੇ ਆ ਵੀ ਅਸੀਂ ਆਪਣਾ ਖਾਣਾ ਆਪ ਬਣਾਉਂਦੇ ਸੀ।
ਹੂੰ ਜੀ। ਹੂੰ
ਜਾਂ ਤਾਂ ਉਹਨਾਂ ਸਿੰਘਾਂ ਨੂੰ ਆਪ ਖਾਣਾ ਬਣਾਉਣ ਦਾ ਸੁੱਕੀ ਰਸਦ ਦੇ ਦਿੱਤੀ ਜਾਵੇ ਜਾਂ ਉਸ ਤਰ੍ਹਾਂ ਬਣਾਉਣ ਦਾ ਕੀਤਾ ਜਾਵੇ।
ਜੀ ਜੀ।
ਆਪਾਂ ਬੇਨਤੀ ਕਰ ਸਕਦੇ ਹਾਂ ਸਮੁੱਚੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਵੀ ਉਹਨਾਂ ਸਿੱਖ ਬੰਦਿਆਂ ਦੀ ਜਿਹੜੀ ਭੁੱਖ ਹੜਤਾਲ ਆ ਉਸ ਮਾਮਲੇ ਨੂੰ ਟਾਲਣ ਲਈ ਤੇ ਉਹਦਾ ਕੋਈ ਫੈਸਲਾ ਕਰਾਉਣ ਲਈ ਉਹ ਅੱਗੇ ਆਉਣ।
ਹੂੰ ਹੂੰ
ਕਮਾਲ ਦੀ ਗੱਲ ਹੈਗੀ ਆ ਵੀ ਭਾਜਪਾ ਦੇ ਵਿੱਚ ਰਹਿੰਦੇ ਹੋਏ ਵੀ ਉਹ ਹਿੰਦੂ ਮੁਸਲਮ ਜਿਹੜੀ ਇਹ ਵਿਰੋਲੈਂਟ ਰਾਜਨੀਤੀ ਹੈ, ਨਫ਼ਰਤ ਵਾਲੀ ਰਾਜਨੀਤੀ ਰਾਜਨਾਥ ਸਿੰਘ ਨੇ ਕਦੀ ਵੀ ਨਹੀਂ ਕਰੀ। ਦੱਸਿਆ ਜਾਂਦਾ ਵੀ ਜਿੰਨੇ ਹਿੰਦੂ ਦੋਸਤ ਨੇ ਉਹਨਾਂ ਦੇ ਉਨੇ ਹੀ ਮੁਸਲਮਾਨ ਨੇ, ਹਨਾ। ਸੋ ਉਹਨਾਂ ਨੇ ਚੰਡੀਗੜ੍ਹ 'ਚ ਇਸ਼ਾਰਾ ਦਿੱਤਾ ਹੈਗਾ ਵੀ ਬੀਬੀ ਹਰਸਿਮਰਤ ਕੌਰ ਬਾਦਲ ਬਾਰੇ।
ਹੂੰ ਹੂੰ ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਪਿਛਲੇ ਦਿਨੀ ਜਿਹੜਾ ਹੈ ਬੀਬੀ ਕਿਰਨਦੀਪ ਕੌਰ ਜਿਹੜੇ ਕਿ ਉਹਨਾਂ ਦੇ ਸਿੰਘਣੀ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਪ੍ਰੈਸ ਨੋਟ ਇੱਕ ਤਰ੍ਹਾਂ ਦਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਅਹਿਮ ਜਿਹੜੇ ਖੁਲਾਸੇ ਕੀਤੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦੇ ਜਿਹੜੇ ਸਿੰਘ ਹੈਗੇ ਨੇ, ਸਾਰਿਆਂ ਨੇ ਜਿਹੜਾ ਹੈ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਹੋਈ ਹੈ। ਉਸ ਦੇ ਵਿੱਚ ਕੁਝ ਗੱਲਾਂ, ਕੁਝ ਨੁਕਤੇ ਇਹ ਵੀ ਜ਼ਾਹਰ ਕੀਤੇ ਗਏ ਕਿ ਜਿਹੜੀਆਂ ਆਮ ਜਿਹੜੀਆਂ ਆਪਾਂ ਕਹੀਏ ਕਿ ਕੈਦੀਆਂ ਨੂੰ ਜਿਹੜੀਆਂ ਲੋੜੀਂਦਾ ਚੀਜ਼ਾਂ ਹੁੰਦੀਆਂ ਨੇ, ਉਹ ਵੀ ਜਿਹੜੀਆਂ ਮੁਹੱਈਆ ਨਹੀਂ ਕਰਵਾਈਆਂ ਜਾਂਦੀਆਂ। ਈਵਨ ਕਿ ਜਿਹੜਾ ਪ੍ਰਸ਼ਾਦਾ ਪਾਣੀ ਹੁੰਦਾ, ਉਸ ਦੇ ਵਿੱਚ ਵੀ ਜਿਹੜੇ ਤੰਬਾਕੂ ਦੇ ਜਿਹੜੇ ਕਣ ਨੇ ਉਹ ਰੋਟੀ ਦੇ ਵਿੱਚੋਂ ਜਾਂ ਉਹ ਮਿਲਣ ਦੀਆਂ ਜਿਹੜੀਆਂ ਨੇ, ਜਾਂ ਜਿਹੜਾ ਘਰੇ ਫੋਨ ਕਰਨ ਦੇ ਲਈ ਹੁੰਦਾ ਹੈ, ਉਸ ਦੀ ਵੀ ਜਿਹੜੀ ਇਜਾਜ਼ਤ ਹੈ ਉਹ ਨਹੀਂ ਦਿੱਤੀ ਜਾਂਦੀ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਇੱਕ ਤਰ੍ਹਾਂ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ, ਉਹ ਫਿਰ ਜੇਲ੍ਹਾਂ ਦਾ ਇੱਕ ਤਾਂ ਸਿਸਟਮ ਹੀ ਇਸ ਤਰ੍ਹਾਂ ਦਾ, ਜੇਲ੍ਹ ਇਸੇ ਕਰਕੇ ਜੇਲ੍ਹ ਆ ਵੀ ਤੁਹਾਨੂੰ ਘਰ ਵਰਗੀਆਂ ਸਹੂਲਤਾਂ ਨਹੀਂ ਹੁੰਦੀਆਂ।
ਹੂੰ ਹੂੰ
ਦੂਜਾ ਜੇਲ੍ਹ ਇਹ ਹੁੰਦੀ ਆ ਵੀ ਤੁਹਾਨੂੰ ਆਪਣੇ ਘਰਦਿਆਂ ਤੋਂ ਜਿਹੜਾ ਦੂਰ ਕਰ ਦੇਣਾ, ਹਨਾ। ਉਹ ਕਹਿੰਦੇ ਵੀ ਦਿਨਾਂ ਦਿਨਾਂ ਮਹੀਨਿਆਂ ਦੀ ਨਹੀਂ ਹੁੰਦੀ, ਤੁਹਾਨੂੰ ਇਕੱਲੇ ਕਰ ਦੇਣ ਦੀ ਹੁੰਦੀ ਆ।
ਹੂੰ ਹੂੰ ਹੂੰ
ਸੋ ਉਸ ਇਕੱਲਤਾ ਨਾਲ ਜਿਹੜੀਆਂ ਸਮੱਸਿਆਵਾਂ ਜੁੜੀਆਂ ਹੋਈਆਂ ਉਹਨੂੰ ਹੀ ਜੇਲ੍ਹ ਕਹਿੰਦੇ ਹੈਗੇ ਆ। ਹਾਲੇ ਆਪਾਂ ਇਹ ਨਹੀਂ ਕਹਿ ਕਹਿ ਸਕਦੇ ਵੀ ਉਹ ਇੰਟੈਂਸ਼ਨਲੀ ਹੈ, ਕਿਉਂਕਿ ਆਮ ਤੌਰ ਤੇ ਜਿੰਨੇ ਕੁ ਜੇਲ੍ਹਾਂ ਚੋਂ ਕੈਦੀ ਆ ਜਿਹੜੇ ਉਹ ਚਾਹੇ ਉਹ ਜੇਲ੍ਹ ਚੋਂ ਆਉਂਦੇ ਨੇ ਜਾਂ ਬਾਹਰ ਜਾਂਦੇ ਨੇ, ਬਹੁਤ ਸਾਰਿਆਂ ਨਾਲ ਮੈਂ ਮੁਲਾਕਾਤਾਂ ਕਰੀਆਂ।
ਜੀ।
ਉਹਨਾਂ ਸਾਰਿਆਂ ਨੇ ਰੋਟੀ ਪਾਣੀ ਦੇ ਮਸਲੇ ਤੇ ਤਾਂ ਇਹ ਸ਼ਿਕਾਇਤ ਕਰੀ ਆ ਵੀ ਇੰਨਾ ਜ਼ਿਆਦਾ ਵਧੀਆ ਨਹੀਂ ਹੁੰਦਾ, ਹਨਾ। ਸੋ ਕਿਉਂਕਿ ਥੋਕ ਰੂਪ ਵਿੱਚ ਪੱਕਦਾ, ਹੁਣ ਜਿਹੜੀਆਂ ਵੱਡੀਆਂ ਜੇਲ੍ਹਾਂ ਨੇ ਉਹਨਾਂ ਵਿੱਚ ਹਜ਼ਾਰ ਹਜ਼ਾਰ ਕੈਦੀ ਹੁੰਦਾ।
ਹੂੰ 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 ਹੂੰ
ਸੋ ਇੱਕ ਰਾਤ ਵਿੱਚ ਉਹ ਹਜ਼ਾਰ ਕੈਦੀ ਦਾ ਖਾਣਾ ਬਣਾਉਣਾ, ਉਹਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ, ਫਿਰ ਉਹ ਜਿਸ ਕਿਸਮ ਦਾ।
ਜੀ। ਹੂੰ
ਤੇ ਦੂਜਾ ਹੈਗਾ ਵੀ ਜਿਹੜੀ ਰਸਦ ਆਉਂਦੀ ਹੈ, ਰਸਦ ਸਰਕਾਰ ਵੱਲੋਂ ਬਕਾਇਦਾ ਪੂਰੀ ਆਉਂਦੀ ਹੈ, ਪਰ ਜਿਹੜੀ ਵਿੱਚ ਅਫਸਰਸ਼ਾਹੀ ਬੈਠੀ ਆ ਉਹਨੇ ਆਪਣਾ ਟਾਂਕਾ ਮਾਰਨਾ ਹੁੰਦਾ।
ਹੂੰ
ਸੋ ਉਹ ਜਿਹੜਾ ਬਜਟ ਆ ਉਹ ਖਾ ਜਾਂਦੇ, ਪੰਜਾਹ ਪਰਸੈਂਟ ਬਜਟ ਆ ਜਿਹੜਾ ਉਹਨਾਂ ਦੀ ਰਸਦ ਆ ਉਹ ਅਫਸਰਸ਼ਾਹੀ ਖਾ ਜਾਂਦੀ ਹੈਗੀ ਆ।
ਹੂੰ ਹੂੰ ਜੀ।
ਸੋ ਉਸ ਚੱਕਰ ਚੋਂ ਇੱਕ ਤਾਂ ਉਹ ਦਾਲ ਆ ਜਿਹੜੀ ਪਾਣੀ ਵਰਗੀ ਹੁੰਦੀ ਆ ਨਾ, ਉਹਦੇ 'ਚ ਕੋਈ ਦਾਣਾ ਵਗੈਰਾ ਨਹੀਂ ਹੁੰਦਾ।
ਹੂੰ ਹੂੰ ਹੂੰ। ਪਰ ਇਹਦੇ 'ਚ ਜੇ ਆਪਾਂ ਮਨੁੱਖੀ ਹੱਕਾਂ ਦੀ ਵੀ ਗੱਲ ਕਰੀਏ, ਕੀ ਇੱਥੇ ਹਿਊਮਨ ਰਾਈਟਸ ਕੰਮ ਨਹੀਂ ਹੁੰਦੇ? ਹੁਣ ਵੀ ਜਿੱਦਾਂ ਹੁਣ ਤਮਾਕੂ ਦੀ ਸਿੱਖਾਂ ਦੇ ਵਿੱਚ ਮਨਾਹੀ ਹੈ, ਜਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇੱਕ ਅੰਮ੍ਰਿਤਧਾਰੀ ਸਿੰਘਾਂ ਨੂੰ ਦਿੱਤੀਆਂ ਜਾਣਗੀਆਂ ਤੇ ਉਸ ਦੇ ਵਿੱਚ ਫਿਰ ਹਿਊਮਨ ਰਾਈਟਸ ਜਾਂ ਇਹ ਚੀਜ਼ਾਂ ਕਿਤੇ ਕੋਈ ਕਾਰਗਰ ਨਹੀਂ ਹੁੰਦੀਆਂ?
ਨਹੀਂ, ਉਹ ਕੋਈ ਪੁੱਛਦਾ ਹੀ ਨਹੀਂ ਨਾ ਵੀ ਉਹ ਉਹ ਬੌਦਰ ਹੀ ਨਹੀਂ ਕੋਈ ਕਰਦੇ ਹਨਾ, ਵੀ ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਤੁਹਾਡੇ ਇਹਨਾਂ ਗੱਲਾਂ ਨਾਲ।
ਹੂੰ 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 ਹੂੰ
ਉਹਨਾਂ ਨੇ ਤਾਂ ਤੁਸੀਂ ਕੈਦੀ ਹੋ, ਕੈਦੀ ਆਏ ਹੋ, ਜੁਰਮ ਕਰਕੇ ਆਏ ਹੋ, ਖਾਸ ਕਰਕੇ ਤੁਹਾਡੇ ਤੇ ਇਹ ਆ ਵੀ ਦੇਸ਼ ਧਰੋਹ ਦੇ ਦੋਸ਼ ਲੱਗੇ ਨੇ।
ਹੂੰ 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 ਜੀ।
ਉਹ ਹਾਲਾਂਕਿ ਮੈਂ ਮੰਨਦਾ ਵੀ ਅਸਾਮ ਵਿੱਚ ਨਾ ਉਸ ਤਰ੍ਹਾਂ ਦੀ ਫਿਰਕੂ ਲਹਿਰ ਨਹੀਂ ਹੈ ਸਿੱਖਾਂ ਦੇ ਖਿਲਾਫ, ਹੈ ਨਾ, ਕਿਉਂਕਿ ਉਹ ਵੀ ਇੱਕ ਵੱਖਰੀ ਕਮਿਊਨਿਟੀ ਆ, ਜਿੱਦਾਂ ਸਿੱਖਾਂ ਸਿੱਖਾਂ ਵਰਗੇ ਇੱਕ ਵੱਖਰੀ ਕੌਮ ਦਾ ਉਹਨਾਂ 'ਚ ਹੈਗਾ, ਉਹ ਹਿੰਦੂ ਬੈਲਟ ਦਾ ਹਿੱਸਾ ਨਹੀਂ ਹੈ ਅਸਾਮ, ਹੈ ਨਾ।
ਹੂੰ ਜੀ। ਹੂੰ ਹੂੰ ਹੂੰ
ਇੱਕ ਤਾਂ ਬੋਲੀ ਦਾ ਵੀ ਫਰਕ ਹੈ ਉਹਨਾਂ ਦਾ ਨਾ, ਤੇ ਹਾਲਾਂਕਿ ਉੱਥੇ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੈ, ਪਰ ਕਿਉਂਕਿ ਉਹ ਸਿਸਟਮ ਹੀ ਇਸ ਤਰ੍ਹਾਂ ਚੱਲ ਰਿਹਾ, ਉਹੀ ਕੈਦੀਆਂ ਨੇ ਰੋਟੀ ਬਣਾਉਣੀ, ਜਾਂ ਤਾਂ ਹੋਵੇ ਵੀ ਉਹਨਾਂ ਨੂੰ ਜਿਸ ਤਰ੍ਹਾਂ ਪੰਜਾਬ ਦੀਆਂ ਬਹੁਤ ਸਾਰੀਆਂ ਜੇਲ੍ਹਾਂ ਵਿੱਚ ਬਹੁਤ ਸਾਰੇ ਸਿੱਖ ਕੈਦੀਆਂ ਨੇ ਆਪਣੇ ਲਈ ਆਪ ਖਾਣਾ ਬਣਾਉਣ ਦੀਆਂ ਸਹੂਲਤਾਂ ਲੈ ਲਈਆਂ ਸੀ।
ਜੀ। ਹੂੰ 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 ਜੀ।
ਜਦੋਂ ਖਾੜਕੂ ਲਹਿਰ ਦਾ ਦੌਰ ਸੀ, ਉਸ ਵੇਲੇ ਬਹੁਤ ਸਾਰੇ ਨੌਜਵਾਨ ਦੱਸਦੇ ਆ ਵੀ ਅਸੀਂ ਆਪਣਾ ਖਾਣਾ ਆਪ ਬਣਾਉਂਦੇ ਸੀ।
ਹੂੰ ਜੀ। ਹੂੰ
ਜਾਂ ਤਾਂ ਉਹਨਾਂ ਸਿੰਘਾਂ ਨੂੰ ਆਪ ਖਾਣਾ ਬਣਾਉਣ ਦਾ ਸੁੱਕੀ ਰਸਦ ਦੇ ਦਿੱਤੀ ਜਾਵੇ ਜਾਂ ਉਸ ਤਰ੍ਹਾਂ ਬਣਾਉਣ ਦਾ ਕੀਤਾ ਜਾਵੇ।
ਜੀ ਜੀ।
ਤੇ ਦੂਜਾ ਵੀ ਇਹ ਹਿਊਮਨ ਰਾਈਟਸ ਦੀ ਤਾਂ ਵਾਇਲੇਸ਼ਨ ਹੈ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਵਾਇਲੇਸ਼ਨ ਆ।
ਹੂੰ
ਖਾਣੇ ਵਿੱਚ ਇਸ ਤਰ੍ਹਾਂ ਆਪਾਂ ਕਹਿਣਾ ਵੀ ਤੰਬਾਕੂ ਦੇ ਤੰਤ ਆਉਣੇ ਜਾਂ ਘਟੀਆ ਖਾਣਾ ਦੇਣਾ। ਤੇ ਦੂਜਾ ਹੈਗਾ ਵੀ ਟੈਲੀਫੋਨ ਦੀ ਸਹੂਲਤ ਬਾਰੇ ਉਹਨਾਂ ਨੇ ਕਿਹਾ ਵੀ ਹਰ ਹਫਤੇ ਜਾਂ ਦਸ ਦਿਨਾਂ ਬਾਅਦ ਸਾਰੇ ਘਰਦਿਆਂ ਦਾ ਵਾਰ-ਵਾਰ ਡਿਬੜੂਗੜ੍ਹ ਆਉਣਾ, ਜਹਾਜ਼ ਰਾਹੀਂ ਆਉਣਾ, ਉਹ ਅਫੋਰਡੇਬਲ ਨਹੀਂ ਹੈਗਾ, ਬਹੁਤ ਖਰਚਾ ਜਿਹੜਾ ਜਹਾਜ਼ਾਂ ਦਾ ਜਾਂ ਹੋਰ ਥਾਵਾਂ ਦਾ ਹੁੰਦਾ।
ਜੀ। ਹੂੰ
ਇਸ ਕਰਕੇ ਵੀ ਉਹਨਾਂ ਦਾ ਕਹਿਣਾ ਵੀ ਸਾਨੂੰ ਇੱਕ ਟੈਲੀਫੋਨ ਸਹੂਲਤ ਮੁਹੱਈਆ ਕਰਾਈ ਜਾਵੇ, ਚਾਹੇ ਜੇਲ੍ਹ ਦੇ ਆਫਿਸ 'ਚ ਹੀ ਹੋਵੇ, ਹੈ ਨਾ, ਵੀ ਅਸੀਂ ਆਪਣੇ ਘਰਦਿਆਂ।
ਹੂੰ ਮਤਲਬ ਇੱਕ ਉਹਦੇ 'ਚ ਇਹ ਵੀ ਹੈ ਵੀ ਕੋਈ ਐਕਸਟਰਾ ਨਹੀਂ ਹੈਗਾ, ਮੇਰਾ ਖਿਆਲ ਇਹ ਹੁੰਦੀ ਹੈ ਜੇਲ੍ਹ ਮੈਨੂਅਲ ਦੇ ਵਿੱਚ ਇਹ ਚੀਜ਼ਾਂ ਤੇ ਹੁੰਦੀਆਂ ਹੀ ਨੇ ਵੀ ਹਫ਼ਤੇ 'ਚ ਇੱਕ ਵਾਰੀ ਤੁਸੀਂ ਫੋਨ ਆਪਣੇ ਘਰਦਿਆਂ ਨੂੰ ਕਰ ਸਕੋ।
ਹਾਂਜੀ ਹਾਂ ਹਾਂਜੀ, ਇਹ ਹਰੇਕ ਸਟੇਟ ਦਾ ਆਪਣਾ ਆਪਣਾ ਜੇਲ੍ਹ ਮੈਨੂਅਲ ਹੁੰਦਾ, ਉਹਦੇ ਵਿੱਚ ਹੁਣ ਉਸ ਸਟੇਟ ਵਿੱਚ ਹੈਗਾ ਜਾਂ ਨਹੀਂ ਹੈਗਾ ਸਾਨੂੰ ਉਹਦੇ ਬਾਰੇ ਨਹੀਂ ਪਤਾ, ਪਰ ਇਹ ਹੈਗੀ ਆ ਵੀ ਹਾਂ ਆਪਣੇ ਘਰਦਿਆਂ ਨਾਲ ਗੱਲਬਾਤ ਕਰਨ ਲਈ ਤੁਸੀਂ ਉਹ ਕਰ ਸਕਦੇ ਹੋ।
ਜੀ ਜੀ ਜੀ। ਹੂੰ ਹੂੰ
ਸੋ ਉਹਨਾਂ ਨੇ ਸਾਰੇ ਸਿੰਘਾਂ ਨੇ ਇੱਕ ਤਾਂ ਖਾਣੇ ਦੀ ਮਾੜੀਆਂ ਸਹੂਲਤਾਂ ਕਾਰਨ ਔਰ ਦੂਜਾ ਜਿਹੜਾ ਇਹ ਟੈਲੀਫੋਨ ਸਹੂਲਤ ਨਾ ਮੁਹੱਈਆ ਕਰਾਉਣ ਕਾਰਨ ਉਹਨਾਂ ਨੇ ਹੜਤਾਲ ਕੀਤੀ ਹੋਈ ਆ, ਭੁੱਖ ਹੜਤਾਲ। ਬੱਚੀ ਕਿਰਨਦੀਪ ਕੌਰ ਪਿਛਲੇ ਦਿਨ ਮਿਲ ਕੇ ਆਏ ਆ, ਉਹ ਕਹਿੰਦੇ ਵੀ ਮੈਂ ਜਦੋਂ ਮਿਲਣ ਗਈ ਤਾਂ ਥੋੜ੍ਹੇ ਦੇਰ ਵਿੱਚ ਹੀ ਉਹ ਜਿਹੜੀ ਮੁਲਾਕਾਤ ਦਾ ਸਮਾਂ ਉਹਨਾਂ ਨੇ ਖਤਮ ਕਰ ਦਿੱਤਾ।
ਹੂੰ
ਦੱਸਿਆ ਗਿਆ ਵੀ ਭੁੱਖ ਹੜਤਾਲ ਤੇ ਨੇ, ਉਹਨਾਂ ਨੂੰ ਵਾਪਸ ਲਿਜਾਇਆ ਗਿਆ। ਸੋ ਆਪਾਂ ਬੇਨਤੀ ਕਰ ਸਕਦੇ ਹਾਂ ਸਮੁੱਚੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਵੀ ਉਹਨਾਂ ਸਿੱਖ ਬੰਦਿਆਂ ਦੀ ਜਿਹੜੀ ਭੁੱਖ ਹੜਤਾਲ ਆ ਉਸ ਮਾਮਲੇ ਨੂੰ ਟਾਲਣ ਲਈ ਤੇ ਉਹਦਾ ਕੋਈ ਫੈਸਲਾ ਕਰਾਉਣ ਲਈ ਉਹ ਅੱਗੇ ਆਉਣ ਤੇ ਉਹਨਾਂ ਨਾਲ ਜੇਲ੍ਹ ਅਧਿਕਾਰੀਆਂ ਨਾਲ ਯਤਨ ਕਰਕੇ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਸਹੂਲਤਾਂ ਚਾਹੀਦੀਆਂ ਨੇ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਮਸਲਾ ਉਹਨੂੰ ਹੱਲ ਕਰਵਾਇਆ ਜਾਵੇ।
ਹੂੰ ਹੂੰ ਜੀ ਜੀ ਬਿਲਕੁਲ ਜੀ, ਇਹ ਚੀਜ਼ਾਂ ਨੂੰ ਜਿਹੜਾ ਹੈ ਧਿਆਨ ਰੱਖਣ ਦੀ ਜਿਹੜੀ ਲੋੜ ਹੈਗੀ ਹੈ। ਦੂਜੇ ਬੰਨੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਇਹ ਸਾਰੀਆਂ ਚੀਜ਼ਾਂ ਤੋਂ ਜਿਹੜਾ ਹੈ ਪਾਸਾ ਵਟਿਆ ਹੈਗਾ, ਉਹਨਾਂ ਨੇ ਇਸ ਤੇ ਕੋਈ ਜਿਹੜੀ ਗੱਲਬਾਤ ਜਿਹੜੀ ਅੱਗੇ ਨਹੀਂ ਕੀਤੀ ਹੈਗੀ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬੀਰ ਦਵਿੰਦਰ ਸਿੰਘ ਦੀ, ਜੋ ਕਿ ਰਾਜਨੀਤੀਮਾਨ ਵੀ ਰਹੇ ਨੇ ਤੇ ਵਿਦਵਾਨ ਵੀ ਰਹੇ ਨੇ। ਉਹਨਾਂ ਦੀ ਜਿਹੜਾ ਹੈ ਪਿਛਲੇ ਦਿਨੀ ਜਿਹੜੀ ਹੈ ਮੌਤ ਹੋ ਗਈ ਹੈ, ਚੜ੍ਹਾਈ ਕਰ ਗਏ ਨੇ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ ਇਹਨਾਂ ਦੀ ਸ਼ਖਸੀਅਤ ਬਾਰੇ?
ਹਾਂਜੀ ਹਾਂਜੀ, ਸੋ ਫਿਰ ਵੀ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਰਾਜਨੀਤਿਕ ਤੌਰ ਤੇ ਜਿਹੜਾ ਸਿਸਟਮ ਆ ਉਹ ਕਰਪਟ ਹੋ ਚੁੱਕਿਆ, ਉਹਦੇ ਵਿੱਚ ਉਹ ਬੀਰ ਦਵਿੰਦਰ ਸਿੰਘ ਇੱਕ ਚੰਗੇ ਇਨਸਾਨ ਦੇ ਤੌਰ ਤੇ ਸਾਡੇ ਸਾਹਮਣੇ ਆਉਂਦੇ ਹੈਗੇ ਆ।
ਹੂੰ ਹੂੰ ਜੀ। ਹੂੰ
ਸੋ ਸਿੱਖੀ ਦਾ ਜਜ਼ਬਾ ਸੀ, ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹਨ ਦਾ ਉਹਨਾਂ ਨੂੰ ਬਹੁਤ ਮਲਾਲ ਸੀ।
ਹੂੰ
ਇਹ ਸਾਰੇ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਦੇਣ ਆ ਬੰਦੇ, ਹਨਾ।
ਹੂੰ ਹੂੰ ਹੂੰ
ਬੇਸ਼ੱਕ ਉਹ ਹੋਰ ਰਾਹਾਂ ਤੇ ਚਲੇ ਗਏ, ਹਾਲਾਂਕਿ ਚਾਹੀਦਾ ਤਾਂ ਉਹਨਾਂ ਨੂੰ ਇਹ ਸੀ ਵੀ ਸਿੱਖ ਰਾਜਨੀਤੀ ਨੂੰ ਪ੍ਰਫੁੱਲਤ ਕਰਦੇ।
ਹੂੰ ਜੀ।
ਇਹ ਬਹੁਤ ਸਾਰੇ ਲੋਕ ਸੀ, ਬੀਰ ਦਵਿੰਦਰ ਸਿੰਘ ਹੋਏ, ਬਲਵੰਤ ਸਿੰਘ ਰਾਮੂਵਾਲੀਆ, ਤਰਲੋਚਨ ਸਿੰਘ ਐਮਪੀ ਜਿਹੜੇ ਜਿਹੜੇ ਗਿਆਨੀ ਜੈਲ ਸਿੰਘ ਦੇ ਨਾਲ ਰਹੇ ਆ, ਜਗਮੀਤ ਸਿੰਘ ਬਰਾੜ, ਹਨਾ।
ਹੂੰ ਜੀ। ਹੂੰ ਹੂੰ
ਇਹ ਬੰਦੇ ਆ ਸਾਰੇ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਦੇਣ ਸੀ। ਹੁਣ ਇਹਦੇ 'ਚ ਇਹ ਹੈਗਾ ਵੀ ਕਮਜ਼ੋਰੀ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਸੀ ਜਾਂ ਫਿਰ ਇਹਨਾਂ ਦੇ ਆਪਣੇ ਲਾਲਚ ਸੀ ਵੀ ਉਹ ਇਹਨਾਂ ਪਾਰਟੀਆਂ ਵਿੱਚ ਗਏ, ਹਨਾ।
ਹੂੰ ਜੀ ਜੀ।
ਕੋਈ ਭਾਜਪਾ 'ਚ ਰਲ ਗਿਆ, ਜਾਣੀ ਮਤਲਬ ਕਿ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਆਪਣੇ ਆਪਣੀ ਨਿੱਜੀ ਰਾਜਨੀਤੀ ਦੇ ਇੱਕ ਥੰਮ ਵਜੋਂ ਜਾਂ ਪੌਡੇ ਵਜੋਂ ਵਰਤਿਆ, ਜਿੱਦਾਂ ਸਟੈਪ ਹੁੰਦਾ, ਪੌੜੀ ਦਾ ਸਟੈਪ ਹੁੰਦਾ ਇਹਨਾਂ ਲੋਕਾਂ ਨੇ।
ਹੂੰ ਜਾਂ ਜੇ ਆਪਾਂ ਵੱਡੇ ਪਰਸਪੈਕਟਿਵ ਚੋਂ ਕਹੀਏ ਕਿ ਸਰਕਾਰ ਦਾ ਹਮਲਾ ਹੀ ਇੰਨਾ ਜ਼ਿਆਦਾ ਸੀ ਕਿਤੇ ਨਾ ਕਿਤੇ ਕਿ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਸੀ, ਚਾਹੇ ਸਿੱਖ ਸਟੂਡੈਂਟ ਫੈਡਰੇਸ਼ਨ ਹੋ ਗਈ ਜਾਂ ਦਮਦਮੀ ਟਕਸਾਲ ਹੋ ਗਈ ਜਾਂ ਹੋਰ ਜਿੰਨੀਆਂ ਵੀ ਐਕਟਿਵ ਸੰਸਥਾਵਾਂ ਸੀ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਘੇਰੇ ਦੇ ਵਿੱਚ ਲਾ ਲਿਆ ਗਿਆ, ਚਾਹੇ ਕਿਸੇ ਵੀ ਤਰੀਕੇ, ਸਾਰੇ ਹੀ ਤਰੀਕੇ ਵਰਤ ਕੇ ਆਪਣੇ ਘੇਰੇ 'ਚ ਲੈ ਲਿਆ ਗਿਆ।
ਹਾਂਜੀ ਵਰਤ ਹਾਂ ਬਿਲਕੁਲ ਬਿਲਕੁਲ, ਇਹ ਵੀ ਹੈ ਕਿਉਂਕਿ ਇਹ ਉਹਨਾਂ ਦੇ ਵਿਕਟਮ ਵੀ ਹੋ ਸਕਦੇ ਆ ਨਾ।
ਜੀ ਜੀ।
ਸੋ ਤੁਸੀਂ ਉਹ ਤੋਂ ਬਾਅਦ ਵੀ ਦੇਖੋ ਨਾ, ਹੁਣ ਆਪਾਂ ਇਹਨਾਂ ਦੀ ਗੱਲ ਕਰੀਏ, ਉਹ ਤੋਂ ਬਾਅਦ ਜਿਹੜੀ ਉੱਨੀ ਸੌ ਬਿਆਸੀ ਵਾਲੀ ਫੈਡਰੇਸ਼ਨ ਸੀ ਉਹਦੇ ਨਾਲ ਦੇ ਜਿਹੜੇ ਬਚੇ ਹੋਏ ਸਿੰਘ ਨੇ ਉਹ ਸਾਰੇ ਕਿੱਥੇ ਗਏ ਨੇ?
ਹੂੰ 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 ਜੀ ਜੀ।
ਕੋਈ ਬਾਦਲ ਦਲ ਚ ਹੈ, ਕੋਈ ਕਾਂਗਰਸ ਚ ਚਲਿਆ ਗਿਆ, ਕਾਂਗਰਸ ਦਾ ਐਮ ਐਲ ਏ ਬਣਿਆ ਹਰਮਿੰਦਰ ਸਿੰਘ ਗਿੱਲ, ਹਨਾ।
ਬਿਲਕੁਲ। ਹੂੰ ਹੂੰ
ਸੋ ਆਹ ਮਹਿਤੇ ਚਾਵਲੀ ਹੁਣੀ ਅਕਾਲੀ ਦਲ ਚ ਨਾ, ਵੀ ਉਹ ਉੱਥੇ ਕੀ ਕਰ ਰਹੇ ਆ?
ਜੀ ਜੀ। ਅਕਾਲੀ ਦਲ 'ਚ। ਹੂੰ
ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਸੀ ਵੀ ਜਿਸ ਲਹਿਰ ਚੋਂ ਆਏ ਆ, ਜਿਸ ਜੰਗ ਚੋਂ ਆਏ ਆ, ਉਸ ਜੰਗ ਦੇ ਆਧਾਰਿਤ ਇੱਕ ਆਪਣੀ ਜਿਹੜੀ ਸਿਆਸੀ ਜਥੇਬੰਦੀ ਖੜੀ ਕਰਦੇ,
ਹੂੰ ਜੀ। ਮਤਲਬ ਘੱਟੋ ਘੱਟ ਆਪਣੀ ਸਿਆਸਤ ਤਾਂ ਉਸ ਬੰਨੇ ਰੱਖਦੇ, ਜਾਂ ਵਿਰਸਾ ਸਿੰਘ ਵਲਟੋਹਾ ਹੋਣੀ ਵੀ ਇਸੇ ਹੀ ਲੜੀ 'ਚ ਆ ਜਾਂਦੇ ਆ।
ਹਨਾ। ਹਾਂਜੀ ਵੀ ਸਾਰੇ, ਹਨਾ, ਵੀ ਵੀ ਤੁਸੀਂ ਤੁਸੀਂ ਇੱਕ ਆਪਣੀ ਠੀਕ ਹੈ ਔਖ ਹੁੰਦੀ ਹੈ, ਕਿਉਂਕਿ ਇੱਕ ਪਾਸੇ ਤੁਹਾਡੇ ਸਾਹਮਣੇ ਬੜਾ ਸੌਖਾ ਢਾਂਚਾ ਹੁੰਦਾ ਹੈ ਨਾ, ਤੁਸੀਂ ਉਹਦੇ ਵਿੱਚ ਜਾਣਾ ਜਾਂ ਜਿਹੜੀਆਂ ਪੰਥ ਦੀਆਂ ਉਹ ਰਵਾਇਤਾਂ ਸੀ ਉਹਦੇ ਹਿਸਾਬ ਨਾਲ ਇੱਕ ਜਥੇਬੰਦਕ ਢਾਂਚਾ ਪੰਥ ਦੀਆਂ ਆਸ਼ਾਵਾਂ ਦਾ ਖੜਾ ਕਰਨਾ, ਉਹ ਨਹੀਂ ਖੜਾ ਕਰਿਆ ਨਾ ਵੀਰ ਦਵਿੰਦਰ ਉਹਨਾਂ ਨੇ, ਨਾ ਜਗਮੀਤ ਸਿੰਘ ਬਰਾੜ ਨੇ।
ਹੂੰ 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 ਹੂੰ
ਸੌਖੇ ਰਾਹ ਲੱਭ ਲਏ।
ਜੀ ਜੀ।
ਹਾਂ ਇਹ ਹੈਗਾ ਵੀ ਸਰਕਾਰਾਂ ਨੇ ਵੀ ਲਿਓਰ ਕਰਿਆ ਹੋਊਗਾ ਵੀ ਸੌਖੇ ਰਾਹ ਇੱਧਰ ਹੈਗੇ, ਉਹ ਚਲੇ ਗਏ ਆ।
ਹੂੰ ਜੀ।
ਫਿਰ ਵੀ ਉਹ ਆਪਾਂ ਕਹਿ ਸਕਦੇ ਹਾਂ ਸਿੱਖ ਇਤਿਹਾਸ ਦੇ ਗਿਆਤਾ ਸਨ, ਸਿੱਖ ਇਤਿਹਾਸ ਨੂੰ ਪੜ੍ਹਨ ਦਾ ਤੇ ਉਹਨੂੰ ਵਖਿਆਉਣ ਦਾ ਜਿਹੜਾ ਉਹਨਾਂ ਵਿੱਚ ਇੱਕ ਮਾਦਾ ਸੀ।
ਹੂੰ ਹੂੰ
ਰਾਜਨੀਤਿਕ ਤੌਰ ਤੇ ਬੇਸ਼ੱਕ ਉਹ ਕਾਂਗਰਸ ਵਿੱਚ ਚਲੇ ਗਏ, ਪਰ ਧਾਰਮਿਕ ਤੌਰ ਤੇ ਉਹ ਸਿੱਖੀ ਦੇ ਜਜ਼ਬੇ ਨਾਲ ਭਰਪੂਰ ਰਹੇ। ਔਰ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਦੱਸਦੇ ਹੈਗੇ ਆ ਵੀ ਜਦੋਂ ਉੱਨੀ ਸੌ ਨੱਬੇ ਇਕਾਨਵੇਂ ਵਿੱਚ ਉਹਨਾਂ ਤੇ ਜਿਸ ਤਰ੍ਹਾਂ ਜ਼ੁਲਮ ਦੀਆਂ ਘਟਨਾਵਾਂ ਜਿਹੜੀਆਂ ਕਾਲੀਆਂ ਘਟਾਵਾਂ ਛਾਈਆਂ, ਤਾਂ ਬੀਰ ਦਵਿੰਦਰ ਸਿੰਘ ਉਹਨਾਂ ਨੇ ਉਹਨਾਂ ਨੂੰ ਆਪ ਨਿੱਜੀ ਤੌਰ ਤੇ ਬਚਾਇਆ ਪੁਲਿਸ ਦੇ ਜ਼ਬਰ ਤੋਂ, ਔਰ ਉਹਨਾਂ ਦੀ ਗ੍ਰਿਫਤਾਰੀ ਵੀ ਕਹਿੰਦੇ ਵੀ ਨਹੀਂ ਹੋਣ ਦਿੱਤੀ।
ਹੂੰ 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 ਜੀ।
ਸੋ ਖਾਲਸਾ ਪੰਥ ਦੇ ਉਹ ਵੱਡੇ ਵਿਦਵਾਨ ਰਹੇ ਆ ਹਰਿੰਦਰ ਸਿੰਘ ਮਹਿਬੂਬ।
ਹੂੰ
ਉਹਨਾਂ ਦੀਆਂ ਕਿਤਾਬਾਂ ਕਰਕੇ, ਉਹਨਾਂ ਦੀਆਂ ਲਿਖਤਾਂ ਕਰਕੇ ਭਾਰਤ ਸਰਕਾਰ ਇੱਕ ਵਾਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਮਾਰ ਦੇਣ ਦਾ ਵੀ ਫੈਸਲਾ ਹੋ ਗਿਆ ਸੀ।
ਹੂੰ ਜੀ।
ਸੋ ਉਹਨਾਂ ਦੇ ਬੀਰ ਦਵਿੰਦਰ ਸਿੰਘ ਉਹਨਾਂ ਦੇ ਭਰਾ ਉਸ ਵੇਲੇ ਹੁਸ਼ਿਆਰਪੁਰ ਵਿੱਚ ਐਸਪੀ ਲੱਗੇ ਹੋਏ ਸਨ, ਉਹਨਾਂ ਕੋਲੇ ਉਹ ਈਮੇਲ, ਸੌਰੀ ਉਦੋਂ ਫੈਕਸ ਹੁੰਦੀ ਸੀ, ਫੈਕਸ ਆਈ ਵੀ ਇਹ ਬੰਦੇ ਨੂੰ ਚੁੱਕ ਕੇ ਮਾਰ ਦਿੱਤਾ ਜਾਵੇ।
ਹੂੰ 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 ਜੀ
ਉਹਨਾਂ ਨੇ ਫਿਰ ਬੀਰ ਦਵਿੰਦਰ ਸਿੰਘ ਨਾਲ ਰਾਤੋਂ ਰਾਤ ਸੁਨੇਹਾ ਲਾਇਆ ਤੇ ਉਹ ਫਿਰ ਉਹਨਾਂ ਨੇ ਪੁਲਿਸ ਦੇ ਕੁਛ ਜਿਹੜੇ ਹੌਲਦਾਰ ਤੇ ਥਾਣੇਦਾਰ ਭੇਜ ਕੇ ਮਹਿਬੂਬ ਸਾਹਿਬ ਨੂੰ ਉੱਥੋਂ ਗੜ੍ਹਦੀਵਾਲਾਂ ਤੋਂ ਕੱਢ ਕੇ ਕਿਧਰੇ ਪਾਸੇ ਕਰਿਆ ਵੀ ਜਦੋਂ ਪੁਲਿਸ ਛਾਪਾ ਮਾਰਨ ਆਊਗੀ ਉੱਥੇ ਨਹੀਂ ਹੋਣਗੇ ਤਾਂ ਕਰਕੇ ਉਹ ਬਚਾਅ ਹੋ ਗਏ।
ਹੂੰ ਜੀ ਹੂੰ ਹੂੰ
ਸੋ ਇਸ ਤਰ੍ਹਾਂ ਉਹਨਾਂ ਦੇ ਮਹਿਬੂਬ ਸਾਹਿਬ ਨਾਲ ਕਾਫੀ ਆਪਾਂ ਕਹਿ ਸਕਦੇ ਹਾਂ ਵੀ ਨੇੜਤਾ ਸੀ। ਸੋ ਇੱਕ ਧਾਰਮਿਕ ਧਰਮ ਦਾ ਤੇ ਇਤਿਹਾਸ ਦੇ ਇੱਕ ਹੋਣਹਾਰ ਵਿਦਿਆਰਥੀ ਸੀ, ਰਾਜਨੀਤਿਕ ਤੌਰ ਤੇ ਉਹ ਕਾਂਗਰਸ ਵਿੱਚ ਸੀ, ਉਹਨਾਂ ਦਾ ਚਲੇ ਜਾਣਾ ਫਿਰ ਵੀ ਪੰਜਾਬ ਹਿਤੈਸ਼ੀ ਸੀ, ਹੈ ਨਾ।
ਹੂੰ ਹੂੰ ਜੀ ਜੀ ਹੂੰ ਹੂੰ
ਸੋ ਉਹਨਾਂ ਦਾ ਚਲੇ ਜਾਣਾ ਇੱਕ ਦੁਖਦਾਈ ਵਿਸ਼ਾ ਹੈ, ਹੈ ਨਾ।
ਜੀ ਜੀ ਬਿਲਕੁਲ ਜੀ। ਕਾਫੀ ਚਰਚਾਵਾਂ ਦੇ ਵਿੱਚ ਵੀ ਜਿਹੜਾ ਰਹਿੰਦੇ ਹੈਗੇ ਸਨ, ਕਾਫੀ ਇੱਧਰ ਉੱਧਰ ਵੀ ਪਾਰਟੀਆਂ ਵੀ ਉਹਨਾਂ ਨੇ ਕਾਫੀ, ਮੇਰਾ ਖਿਆਲ ਬਾਅਦ ਚੋਂ ਆ ਕੇ ਹੁਣ ਦੂਸਰੀ ਕਾਂਗਰਸ ਮੇਰਾ ਖਿਆਲ ਛੱਡਤੀ ਸੀ ਨਾ ਉਹਨਾਂ।
ਹਾਂਜੀ ਹਾਂਜੀ
ਜੀ ਬਿਲਕੁਲ ਜੀ। ਤੇ ਕੇਂਦਰੀ ਮੰਤਰੀ ਮੰਡਲ ਦਾ ਜਿਹੜਾ ਹੈ ਵਿਸਤਾਰ ਹੋਣ ਦੀਆਂ ਚਰਚਾਵਾਂ ਜਿਹੜੀਆਂ ਗਰਮ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀ ਮੰਡਲ ਦਾ ਵਿਸਤਾਰ ਹੋ ਸਕਦਾ ਹੈ ਔਰ ਕਿਹਾ ਜਾ ਰਿਹਾ ਕਿ ਕੋਈ ਸਿੱਖ ਚਿਹਰਾ ਜਿਹੜਾ ਹੈ ਉਹ ਵੀ ਲਿਆ ਸਕਦਾ ਹੈ, ਲਿਆ ਜਾ ਸਕਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਕਬਾਲ ਸਿੰਘ ਲਾਲਪੁਰਾ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਜੇ ਉਹ ਲੈਂਦੇ ਨੇ ਤੇ ਕੀ ਫਿਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਟੈਪ ਹੋਰ ਅੱਗੇ ਹੋ ਗਿਆ ਅਕਾਲੀ ਭਾਜਪਾ ਗੱਠਜੋੜ?
ਹਾਂਜੀ ਹਲੇ ਕਿਆਸ ਰਾਈਆਂ ਨੇ ਬੀਬੀ ਹਰਸਿਮਰਤ ਕੌਰ ਬਾਦਲ ਦੀਆਂ।
ਹੂੰ
ਹਾਂ, ਇਹ ਹੈਗਾ ਵੀ ਕਿਉਂਕਿ ਪਿਛਲੇ ਦਿਨੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਮੰਤਰੀ ਮੰਡਲ ਦੇ ਵਿਸਤਾਰ ਦਾ ਫੈਸਲਾ ਲਿਆ ਗਿਆ। ਸੋ ਭਾਜਪਾ ਨੂੰ ਅਗਲੀਆਂ ਚੋਣਾਂ ਵਿੱਚ ਮਜ਼ਬੂਤ ਕਰਨ ਲਈ ਭਾਜਪਾ ਦੀ ਲੀਡਰਸ਼ਿਪ ਇਹ ਦੇਖ ਰਹੀ ਹੈ ਵੀ ਜਿਨ੍ਹਾਂ ਜਿਨ੍ਹਾਂ ਰਾਜਾਂ ਵਿੱਚ ਪਾਰਟੀ ਦੀ ਹਾਲਤ ਕਮਜ਼ੋਰ ਹੈ ਉੱਥੇ ਉਹਨੂੰ ਬੂਸਟ ਕਰਨ ਦੀ ਲੋੜ ਹੈ।
ਹੂੰ
ਸੋ ਉਹਨਾਂ ਵਿੱਚੋਂ ਕੁਛ ਜਿਹੜੇ ਚਿਹਰੇ ਆ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਸਤਿਕਾਰ ਦਿੱਤਾ ਜਾਵੇ ਤਾਂ ਕਿ ਉਹ ਪਾਰਟੀ ਲਈ ਕੰਮ ਕਰਨ। ਉਹਦੇ ਵਿੱਚੋਂ ਕਰਨਾਟਕਾ ਵੀ ਸ਼ਾਮਲ ਹੈ, ਉੜੀਸਾ ਦਾ ਵੀ ਸਾਨੂੰ ਪਤਾ ਲੱਗ ਰਿਹਾ ਵੀ ਉੜੀਸਾ ਦੇ ਵਿੱਚ ਵੀ ਉਹਨਾਂ ਦਾ ਸਿਸਟਮ ਚੱਲ ਰਿਹਾ ਹੈਗਾ ਤੇ ਪੰਜਾਬ ਬਾਰੇ ਵੀ ਕਿਆਸ ਰਾਈਆਂ ਨੇ। ਸੋ ਪੰਜਾਬ ਵਿੱਚੋਂ ਕੁਛ ਨਾਂ ਜਿਹੜੇ ਲਏ ਜਾ ਰਹੇ ਆ।
ਜੀ
ਪਿਛਲੇ ਦਿਨੀ ਰਾਜਨਾਥ ਸਿੰਘ ਚੰਡੀਗੜ੍ਹ ਆਏ ਸੀ, ਸੋ ਉਹਨਾਂ ਨੇ ਇੱਕ ਮਾਈਲਡ ਜਿਹਾ ਇਸ਼ਾਰਾ ਦਿੱਤਾ, ਹਲਕਾ ਜਿਹਾ, ਵੀ ਹੋ ਸਕਦਾ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਦੁਬਾਰੇ ਮੰਤਰੀ ਮੰਡਲ ਵਿੱਚ ਲੈ ਲਿਆ ਜਾਵੇ।
ਹੂੰ ਹੂੰ
ਹਲੇ ਪੱਕ ਨਾਲ ਨਹੀਂ ਕਿਹਾ ਜਾ ਸਕਦਾ ਕਿਉਂਕਿ ਰਾਜਨਾਥ ਸਿੰਘ ਕਾਫੀ ਸਿਆਣੇ ਔਰ ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਹੀ ਆਪਾਂ ਕਹਿ ਸਕਦੇ ਵੀ ਸਤਿਕਾਰਤ ਲੀਡਰ ਨੇ, ਜਿਹੜੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਹਿੰਦੂ ਮੁਸਲਮ ਰਾਜਨੀਤੀ ਨਹੀਂ ਕਰਦੇ, ਹਨਾ।
ਹੂੰ ਜੀ ਹੂੰ ਹੂੰ ਹੂੰ
ਵੀ ਉਹਨਾਂ ਦਾ ਇਹ ਇਹ ਕਮਾਲ ਦੀ ਗੱਲ ਹੈਗੀ ਆ ਵੀ ਭਾਜਪਾ ਦੇ ਵਿੱਚ ਰਹਿੰਦੇ ਹੋਏ ਵੀ ਉਹ ਹਿੰਦੂ ਮੁਸਲਮ ਜਿਹੜੀ ਇਹ ਵਿਰੋਲੈਂਟ ਰਾਜਨੀਤੀ ਹੈ, ਨਫ਼ਰਤ ਵਾਲੀ ਰਾਜਨੀਤੀ ਰਾਜਨਾਥ ਸਿੰਘ ਨੇ ਕਦੀ ਵੀ ਨਹੀਂ ਕਰੀ। ਦੱਸਿਆ ਜਾਂਦਾ ਵੀ ਜਿੰਨੇ ਹਿੰਦੂ ਦੋਸਤ ਨੇ ਉਹਨਾਂ ਦੇ ਉਨੇ ਹੀ ਮੁਸਲਮਾਨ ਨੇ, ਹਨਾ। ਸੋ ਉਹਨਾਂ ਨੇ ਚੰਡੀਗੜ੍ਹ 'ਚ ਇਸ਼ਾਰਾ ਦਿੱਤਾ ਹੈਗਾ ਵੀ ਬੀਬੀ ਹਰਸਿਮਰਤ ਕੌਰ ਬਾਦਲ ਬਾਰੇ।
ਹੂੰ
ਦੂਜੇ ਨਾਂ ਜਿਹੜੇ ਚੱਲ ਰਹੇ ਆ ਉਹਦੇ ਵਿੱਚੋਂ ਇਕਬਾਲ ਸਿੰਘ ਲਾਲਪੁਰਾ, ਜਿਹੜੇ ਕਿ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੈ ਇਸ ਵੇਲੇ, ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਕਿਤੋਂ ਲਿਆ ਜਾ ਸਕਦਾ। ਇੱਕ ਨਾਂ ਚੱਲ ਰਿਹਾ ਤਰਨਜੀਤ ਸਿੰਘ ਸੰਧੂ, ਜਿਹੜੇ ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਹੈ ਇਸ ਵੇਲੇ, ਉਹਨਾਂ ਨੂੰ ਲਿਆ ਜਾ ਰਿਹਾ, ਕਿਉਂਕਿ ਮੋਦੀ ਸਰਕਾਰ ਨੂੰ ਜੇ ਅਗਲੀ ਸਰਕਾਰ ਵੀ ਉਹਨਾਂ ਦੀ ਆ ਜਾਂਦੀ ਆ ਤਾਂ ਇਹੋ ਜਿਹੇ ਡਿਪਲੋਮੈਟਸ ਦੀ ਲੋੜ ਹੈਗੀ ਆ ਜਿਹੜੇ ਵਿਦੇਸ਼ ਨੀਤੀ ਨੂੰ ਬਹੁਤ ਚੰਗੀ ਤਰ੍ਹਾਂ ਚਲਾ ਸਕਣ।
ਜੀ ਹੂੰ
ਹੁਣ ਜੈ ਸ਼ੰਕਰ ਆ, ਇੱਕੋ ਇੱਕ ਨੇ ਜਿਹੜੇ ਡਿਪਲੋਮੈਟ ਤੋਂ ਮੰਤਰੀ ਬਣੇ ਆ। ਸੋ ਮੋਦੀ ਸਰਕਾਰ ਨੂੰ ਹੋਰ ਬਹੁਤ ਸਾਰੇ ਡਿਪਲੋਮੈਟਸ ਦੀ ਲੋੜ ਆ ਤਾਂ ਕਿ ਉਹਨਾਂ ਦੀ ਵਿਦੇਸ਼ ਨੀਤੀ ਨੂੰ, ਕਿਉਂਕਿ ਵਿਦੇਸ਼ ਨੀਤੀ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਵੀ ਟਰਬਲਸਮ ਪੀਰੀਅਡ ਵਿੱਚ ਹੈ ਭਾਰਤ ਦੀ, ਹੈ ਨਾ।
ਹੂੰ ਜੀ।
ਇੱਕ ਪਾਸੇ ਰੂਸ ਹੈ, ਚਾਈਨਾ ਤੇ ਦੂਸਰੇ ਪਾਸੇ ਵੈਸਟਰਨ ਕੰਟਰੀਜ਼ ਨਾਲ ਬੈਲੈਂਸ ਬਣਾਉਣਾ ਉਹ ਬਹੁਤ ਹੈ।
ਹੂੰ
ਚੌਥਾ ਇੱਕ ਨਾਂ ਆ ਰਿਹਾ ਹੈ, ਉਹ ਹੈਗਾ ਸਤਨਾਮ ਸਿੰਘ ਸੰਧੂ, ਜਿਹੜੇ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ, ਜਿਹੜੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ, ਉਹਦੇ ਮੁਖੀ ਆ, ਉਹਦੇ ਜਿਹੜੇ ਕਰਤਾ ਧਰਤਾ ਮੰਨੇ ਜਾਂਦੇ ਆ।
ਹੂੰ
ਉਹ ਕਾਫੀ ਦੇਰ ਤੋਂ ਪ੍ਰਧਾਨ ਮੰਤਰੀ narendra modi ਦੀਆਂ ਜਿਹੜੀਆਂ ਬੈਠਕਾਂ ਜਾਂ ਪ੍ਰੋਗਰਾਮ ਆ ਉਹਨਾਂ ਵਿੱਚ ਸ਼ਾਮਲ ਹੁੰਦੇ ਆ ਔਰ ਚੰਡੀਗੜ੍ਹ ਤੋਂ ਜਾਂ ਪੰਜਾਬ ਤੋਂ ਉਹ ਟਿਕਟ ਦੇ ਦਾਅਵੇਦਾਰ ਵੀ ਨੇ ਭਾਜਪਾ ਦੇ, ਹਨਾ।
ਹੂੰ ਹੂੰ
ਸੋ ਕਿਸੇ ਸਿੱਖ ਚਿਹਰੇ ਨੂੰ ਲੈਣ ਦੀਆਂ ਕਿਆਸ ਅਰਾਈਆਂ, ਪਰ ਹਲੇ ਨਹੀਂ ਕਹਿ ਸਕਦੇ ਵੀ ਉਹ ਲੈਣਗੇ ਵੀ ਜਾਂ ਨਹੀਂ ਲੈਣਗੇ, ਕਿਉਂਕਿ ਜਿਸ ਕਿਸਮ ਦੀ ਰਾਜਨੀਤੀ ਉਹ ਕਰਦੇ ਆ ਉਹਦੇ ਚੋਂ ਹਾਲ ਦੀ ਘੜੀ ਉਹ ਸਿੱਖ ਚਿਹਰਿਆਂ ਨੂੰ ਇਗਨੋਰ ਕਰਕੇ ਚੱਲਦੇ ਆ।
ਜੀ
ਪਰ ਜੇ ਬੀਬੀ ਜੀ ਨੂੰ ਲੈ ਲਿਆ ਜਾਂਦਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਅਕਾਲੀ ਦਲ ਨਾਲ ਇੱਕ ਸਟੈਪ ਫਰਦਰ ਜਿਹੜੇ ਰਿਸ਼ਤੇ ਬਣਨ ਦੀ ਸੰਭਾਵਨਾ ਪੈਦਾ ਹੋਊਗੀ।
ਹੂੰ ਜੀ ਬਿਲਕੁਲ ਜੀ, ਜਿਵੇਂ ਕਿ ਸਰਦਾਰ ਅਵਤਾਰ ਸਿੰਘ ਹੋਣਾ ਨੇ ਕਿਹਾ ਕਿ ਕਿਆਸਰਾਈਆਂ ਤਾਂ ਹਰੇਕ ਵਾਰ ਹੀ ਲੱਗਦੀਆਂ, ਖਾਸ ਕਰਕੇ ਜਦੋਂ narendra modi ਹੋਣਾ ਦਾ ਪੰਜਾਬ ਦੌਰਾ ਹੁੰਦਾ ਤੇ ਮੇਰਾ ਖਿਆਲ ਇੱਕ ਟੀਮ ਹੀ ਆ ਜਿਹੜੀ ਇੱਕ ਇਦਾਂ ਦੀਆਂ ਚੀਜ਼ਾਂ ਛੁਰਲੀਆਂ ਛੱਡ ਦਿੰਦੀ ਆ ਵੀ ਇਹਨਾਂ ਦੇ ਅਸੀਂ ਬੰਦੀ ਸਿੰਘ ਰਿਹਾ ਕਰ ਦਾਂਗੇ, ਚੰਡੀਗੜ੍ਹ ਵਾਲਾ ਮਸਲਾ ਰਿਹਾ ਕਰ ਦਾਂਗੇ, ਪਰ ਆਉਂਦਾ ਜਾਂਦਾ ਕਿਤੇ ਕੁਛ ਨਹੀਂ ਹੈ।
ਛੱਡ ਦਿਆ ਛੱਡ ਦਿਆ। ਹੂੰ
ਬਾਕੀ ਦੇਖਦੇ ਹਾਂ ਕਿ ਸ਼ਾਇਦ ਹੋ ਸਕਦਾ ਹੈ ਕੋਈ ਇਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ 'ਚ ਕੁਝ ਵਾਪਰੇ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਪਟਨਾ ਸਾਹਿਬ ਵਿਖੇ। ਆਪਾਂ ਨੂੰ ਪਤਾ ਹੈ ਕਿ ਪਿਛਲੇ ਹਫਤੇ ਜਿਹੜੀ ਹੈ ਮੀਟਿੰਗ, ਜਿਹੜੀ ਇੱਕ ਵੱਡੀ ਮੀਟਿੰਗ ਹੋਈ ਜਿਸ ਦੇ ਵਿੱਚ ਸਾਰੀਆਂ ਹੀ ਵਿਰੋਧੀ ਧਿਰਾਂ ਇੱਕ ਪਲੇਟਫਾਰਮ ਤੇ ਆਈਆਂ ਤੇ ਉਹਨਾਂ ਨੇ ਜਿਹੜਾ ਹੈ narendra modi ਹੁਣਾਂ ਦੀ ਜਿਹੜੀ ਸਰਕਾਰ ਹੈਗੀ ਆ ਉਸ ਦੇ ਖਿਲਾਫ ਜਿਹੜਾ ਇੱਕ ਪੈਂਤੜੇਬਾਜ਼ੀ ਜਿਹੜੀ ਸ਼ੁਰੂ ਕੀਤੀ, ਉਸ ਨੂੰ ਲੈ ਕੇ ਜਿਹੜਾ ਹੈ ਦੁਬਾਰਾ ਜਿਹੜੀ ਇੱਕ ਮੀਟਿੰਗ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦੇ ਇੱਕ ਖਾਸ ਜਿਹੜੇ ਕਲੋਜ਼ ਕੋਰ ਮੈਂਬਰ ਹੈਗੇ ਨੇ ਉਹਨਾਂ ਨੇ ਵੀ ਇੱਕ ਕੋਈ ਨਾ ਕੋਈ ਜਿਹੜੀ ਰਣਨੀਤੀ ਹੈ ਉਹ ਤਿਆਰ ਕੀਤੀ ਹੈ। ਕੀ ਫਿਰ ਆਪਾਂ ਕਹਿ ਸਕਦੇ ਹਾਂ ਵੀ ਪਟਨਾ ਸਾਹਿਬ ਵਾਲੀ ਮੀਟਿੰਗ ਦਾ ਇੱਥੇ ਕੋਈ ਫਰਕ ਪਿਆ ਹੋਵੇਗਾ ਜਾਂ ਉਹਦਾ ਕਿਤੇ ਨਾ ਕਿਤੇ ਗੌਰ ਕੀਤਾ ਇਹਨਾਂ ਨੇ?
ਹਾਂਜੀ ਹਾਂਜੀ ਸੋ ਜਿਹੜੀਆਂ ਮੀਡੀਆ ਵਿੱਚ ਖਬਰਾਂ ਨੇ ਉਦੋਂ ਉਹ ਇਹ ਕਿਆਸ ਰਾਈਆਂ ਦੇ ਰਹੀਆਂ ਨੇ ਵੀ ਪਟਨਾ ਸਾਹਿਬ ਵਾਲੀ ਮੀਟਿੰਗ ਦਾ ਅਸਰ ਪਿਆ ਹੈ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੇ।
ਹੂੰ
ਹੁਣ ਤੱਕ ਜਿਹੜੇ ਇਹ ਸਮਝ ਰਹੇ ਸੀ ਵੀ ਸਾਡੇ ਲਈ ਰਾਹ ਪੱਧਰਾ ਹੈ ਔਰ ਅਸੀਂ ਅਜੇਤੂ ਹੀ ਜਿਹੜੀ ਹੈਗੀ ਅਗਲੀ ਸਰਕਾਰ ਬਣਾ ਲਾਂਗੇ, ਉਹਨਾਂ ਦੇ ਖੇਮਿਆਂ ਵਿੱਚ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਮੀਟਿੰਗ ਜਿਹੜੀ ਪਟਨਾ ਸਾਹਿਬ ਹੋਈ ਆ ਉਹ ਤੋਂ ਬਾਅਦ ਅਗਲੀ ਮੀਟਿੰਗ ਆ ਜੁਲਾਈ ਦਸ ਬਾਰਾਂ ਨੂੰ ਦੁਬਾਰੇ ਰੱਖ ਲਈ ਗਈ ਆ।
ਜੀ ਹੂੰ ਹੂੰ ਹੂੰ
ਪਹਿਲਾਂ ਸ਼ਿਮਲੇ ਸੀ ਤੇ ਹੁਣ ਮੇਰਾ ਖਿਆਲ ਕਰਨਾਟਕ ਵਿੱਚ, ਕਿਉਂਕਿ ਵੈਦਰ ਦੇ ਹਿਸਾਬ ਨਾਲ ਕਰਨਾਟਕ ਵਿੱਚ ਰੱਖੀ ਗਈ ਹੈ।
ਜੀ ਜੀ
ਸੋ ਪਿਛਲੇ ਦਿਨੀ ਪ੍ਰਧਾਨ ਮੰਤਰੀ ਦੇ ਘਰ ਪੰਜ ਘੰਟੇ ਮੀਟਿੰਗ ਚੱਲੀ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਆਪ, ਅਮਿਤ ਸ਼ਾਹ ਉਹਨੀ ਔਰ ਜੇਪੀ ਨੱਡਾ ਤੇ ਇੱਕ ਹੋਰ ਉਹਨਾਂ ਦੇ ਮਿਸਟਰ ਅਸ਼ੋਕ ਨੇ ਕੋਈ, ਹੈ ਨਾ, ਉਹਨਾਂ ਦੇ ਚੋਣ ਸਟ੍ਰੈਟਜਿਸਟ ਹੈ।
ਹੂੰ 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 ਜੀ
ਚਾਰਾਂ ਬੰਦਿਆਂ ਦੀ ਪਹਿਲਾਂ ਮੀਟਿੰਗ ਹੋਈ ਆ, ਪੰਜ ਘੰਟੇ ਲਗਾਤਾਰ ਸਾਰੀ ਸਟ੍ਰੈਟਜੀ ਆ ਜਿਹੜੀ ਚੋਣਾਂ ਲੜਨ ਦੀ ਬਣਾਈ ਜਿਹੜੀ ਉਹ ਦੱਸੀ ਜਾਂਦੀ ਹੈਗੀ।
ਹੂੰ ਹੂੰ ਹੂੰ
ਉਹਦੇ ਵਿੱਚ ਇਹ ਦੇਖਿਆ ਗਿਆ ਵੀ ਇਹਨਾਂ ਨੇ ਭਾਰਤ ਨੂੰ ਤਿੰਨ ਖੇਮਿਆਂ ਵਿੱਚ ਵੰਡਿਆ ਇਸ ਵੇਲੇ ਉਸ ਉਸ ਪੰਜ ਘੰਟੇ ਦੀ ਮੀਟਿੰਗ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੀਆਂ ਲੜਨ ਦੀਆਂ ਸੰਭਾਵਨਾਵਾਂ ਨੇ ਵੀ ਕਿਸ ਤਰ੍ਹਾਂ ਲੜਨਾ ਹੈ।
ਹੂੰ
ਪਹਿਲਾ ਜਿਹੜਾ ਖੇਮਾ ਹੈ ਉਹ ਹਿੰਦੀ ਬੈਲਟ ਵਾਲੇ ਦਸ ਰਾਜ ਨੇ।
ਹੂੰ
ਉਹਨਾਂ ਦਸ ਰਾਜਾਂ ਵਿੱਚੋਂ ਟਾਰਗੇਟ ਕਰਿਆ ਵੀ ਡਟ ਕੇ ਹਿੰਦੂ ਮੁਸਲਮ ਰਾਜਨੀਤੀ ਕਰੀ ਜਾਵੇ, ਵੀ ਉੱਥੇ ਜਿਹੜਾ ਜਿਹੜਾ ਹਿੰਦੂ ਸ਼ਾਵਨਵਾਦ, ਹਿੰਦੂ ਵਹਿਸ਼ਤ ਜਾਂ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਵਹਿਸ਼ੀ ਰਾਜਨੀਤੀ ਆ, ਮੰਦਰ ਦਾ ਮਸਲਾ, ਸਾਂਝੇ ਸਿਵਲ ਕੋਡ ਦਾ ਮਸਲਾ ਜਾਂ ਜੰਮੂ ਕਸ਼ਮੀਰ ਵਾਲਾ ਜਾਂ ਜੋ ਕੁਝ ਵੀ ਨਾਅਰੇ ਮਾਰੇ ਜਾਂਦੇ ਆ।
ਹੂੰ ਮਤਲਬ ਜਿਹਦੇ ਜਿਹਦੇ ਨਾਲ ਪੋਲਰਾਈਜੇਸ਼ਨ ਹੋ ਸਕਦੀ ਹੈ, ਜਿਹਦੇ ਨਾਲ ਇੱਕ ਪੂਰੀ ਹਿੰਦੂ ਵੋਟ ਨੂੰ ਕੰਸੋਲੀਡੇਟ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਾਇਆ ਜਾ ਸਕਦਾ।
ਹਾਂਜੀ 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 ਬਿਲਕੁਲ ਬਿਲਕੁਲ। ਸੋ ਉਹ ਉਹ ਦਸ ਰਾਜ ਪਹਿਲਾਂ ਟਾਰਗੇਟ ਕਰੇ, ਇੱਕ ਇੱਕ ਖੇਮੇ ਵਿੱਚ ਉਹ ਦਸ ਰਾਜ ਰੱਖੇ ਗਏ ਆ।
ਜੀ ਜੀ।
ਉਹਨਾਂ ਦਸ ਰਾਜਾਂ ਵਿੱਚ ਦੋ ਸੌ ਪੱਚੀ ਸੀਟਾਂ ਨੇ, ਜਿਹਦੇ ਵਿੱਚੋਂ ਇੱਕ ਸੌ ਸਤੱਤਰ ਹੁਣ ਬੀਜੇਪੀ ਕੋਲ ਆ।
ਹੂੰ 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 ਜੀ ਜੀ।
ਇਸ ਵੇਲੇ ਬੀਜੇਪੀ ਕੋਲ ਇੱਕ ਸੌ ਸਤੱਤਰ ਨੇ ਉਹਨਾਂ ਦਸ ਰਾਜਾਂ ਵਿੱਚੋਂ, ਹਿੰਦੂ ਬੈਲਟ ਵਾਲਿਆਂ ਚੋਂ।
ਹੂੰ ਹੂੰ
ਦੂਜਾ ਖੇਮਾ ਰੱਖਿਆ ਉਹਨਾਂ ਨੇ ਜਿਹੜਾ ਜਿਹੜਾ ਜਿਸ ਤਰ੍ਹਾਂ ਪੱਛਮੀ ਬੰਗਾਲ ਆ ਤੇ ਅਸਾਮ ਆ ਤੇ ਉਸ ਤਰ੍ਹਾਂ ਦਾ ਜਿਹੜਾ ਉੱਤਰ ਪੂਰਬ ਵਾਲਾ ਹਨਾ, ਉਹਦੇ ਵਿੱਚ ਕਹਿੰਦੇ ਵੀ ਉਹਦੇ ਵਿੱਚ ਕੋਈ ਹਿੰਦੂ ਰਾਜਨੀਤੀ ਨਹੀਂ ਕਰਨੀ, ਉਹਦੇ ਵਿੱਚ ਵਿਕਾਸ ਦਾ ਕਰੋ, ਅਸੀਂ ਵਿਕਾਸ ਕਰ ਰਹੇ ਹਾਂ ਜੀ, ਇੰਡੀਆ ਸ਼ਾਈਨਿੰਗ ਹੋ ਰਿਹਾ ਜੀ, ਇੰਡੀਆ ਨੇ ਬਹੁਤ ਟਾਰਗੇਟ ਕਰ ਲਿਆ ਜੀ, ਉਹਦੀ ਇਕਨੋਮੀ ਸ਼ਾਈਨ ਕਰ ਰਹੀ।
ਜੀ। ਹੂੰ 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 ਹੂੰ
ਸੋ ਉਹਦੇ ਵਿੱਚ ਹਿੰਦੂ ਰਾਜਨੀਤੀ ਦਾ ਕੁਝ ਵੀ ਨਹੀਂ, ਉਹ ਸਾਰਾ ਦਸ ਰਾਜਾਂ 'ਚ ਹੀ ਆਉਣਾ।
ਜੀ, ਉਹ ਵਾਲਾ ਚੱਕਰ ਨਹੀਂ ਕਰਨਾ। ਹੂੰ
ਤੀਜੇ ਰਾਜ ਨੇ ਦੱਖਣ ਭਾਰਤ ਦੇ ਰਾਜ, ਜਿਨ੍ਹਾਂ ਵਿੱਚ ਭਾਜਪਾ ਦੇ ਕਦੇ ਵੀ ਪੈਰ ਨਹੀਂ ਟਿਕੇ ਜਾਂ ਜਿਨ੍ਹਾਂ ਵਿੱਚੋਂ ਉਹਨਾਂ ਦੀਆਂ ਕੋਈ ਸੰਭਾਵਨਾ ਬਹੁਤ ਥੋੜ੍ਹੀਆਂ ਹੁੰਦੀਆਂ, ਉਹਨਾਂ ਦਾ ਟਾਰਗੇਟ ਕਰਿਆ ਗਿਆ ਵੀ ਉੱਥੇ ਜਿਹੜਾ ਇੱਕ ਤਾਂ ਦਲਿਤ ਵੋਟ ਆ, ਦਲਿਤ ਵੋਟ ਨੂੰ ਟਾਰਗੇਟ ਕਰਿਆ ਜਾਵੇ, ਛੋਟੀਆਂ ਪਾਰਟੀਆਂ ਨਾਲ ਮਿਲ ਕੇ ਅੱਗੇ ਵਧਿਆ ਜਾਵੇ।
ਹੂੰ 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 ਜੀ। ਹੂੰ
ਹਾਲ ਦੀ ਘੜੀ ਜੇ ਛੋਟੀਆਂ ਪਾਰਟੀਆਂ ਤੋਂ ਸੈਕੰਡਰੀ ਰਹਿ ਕੇ ਵੀ ਵੀ ਮੇਨ ਉਹਨਾਂ ਨੂੰ ਰੱਖਿਆ ਜਾਵੇ, ਉਹਨਾਂ ਦੇ ਥੱਲੇ ਇੱਕ ਤਰ੍ਹਾਂ ਨਾਲ ਵਿੱਚ ਲੈ ਕੇ ਚੱਲਿਆ ਜਾਵੇ, ਉਹਨਾਂ ਨਾਲ ਸਿਰਫ ਆ ਵੀ ਆਪਣਾ ਪਹੁੰਚਾ ਉੱਥੇ ਆਪਣਾ ਪੈਰ ਟਿਕਾਉਣ ਦਾ ਯਤਨ ਕਰਿਆ ਜਾਵੇ ਔਰ ਉਹਨਾਂ ਨੂੰ ਜਿਹੜੇ ਦਲਿਤ ਭਾਈਚਾਰਾ ਵੀ ਉਹਨਾਂ ਨੂੰ ਦੱਸਿਆ ਜਾਵੇ ਤੁਸੀਂ ਹਿੰਦੂ ਫੋਲਡ ਦਾ ਹਿੱਸਾ ਹੈਗੇ ਆ।
ਜੀ। ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀ ਰਾਜਨੀਤੀ ਕਰੀ ਜਾਵੇ ਔਰ ਇਹ ਕਿਹਾ ਜਾਵੇ ਵੀ ਅਸੀਂ ਤੁਹਾਡੀ ਭਾਸ਼ਾ ਔਰ ਤੁਹਾਡੇ ਸੱਭਿਆਚਾਰ ਦਾ ਹੀ ਹਮਾਇਤੀ ਹਾਂ।
ਪਰ ਇਹਦੇ 'ਚ ਮੇਰਾ ਖਿਆਲ ਛੋਟੀਆਂ ਪਾਰਟੀਆਂ ਨੂੰ ਵੀ ਹੁਣ ਕਿਤੇ ਨਾ ਕਿਤੇ ਤੇ ਅਕਲ ਆ ਗਈ ਹੋਵੇਗੀ, ਕਿਉਂਕਿ ਜਿਸ ਤਰੀਕੇ ਦਾ ਵਰਤਾਵ ਸ਼ਿਵ ਸੈਨਾ ਦੇ ਨਾਲ ਕੀਤਾ ਹੈਗਾ, ਜਾਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਜਿਵੇਂ ਅਕਾਲੀ ਦਲ ਨੂੰ ਅੱਖਾਂ ਦਿਖਾਈਆਂ ਹੈਗੀਆਂ, ਵੀ ਕਿਤੇ ਨਾ ਕਿਤੇ ਜੇ ਭਾਰਤੀ ਜਨਤਾ ਪਾਰਟੀ ਦੀ ਹੁਣ ਤੱਕ ਦੀ ਜਿਹੜੀ ਰਾਜਨੀਤੀ ਹੈ, ਪਾਵਰ ਦੇ ਵਿੱਚ ਆ ਕੇ ਬਾਅਦ ਚੋਂ ਫਿਰ ਉਹ ਖੇਤਰੀ ਪਾਰਟੀ ਨੂੰ ਤੇ ਬੰਨੇ ਹੀ ਲਾ ਦਿੰਦੇ ਆ।
ਹਾਂਜੀ ਹਾਂਜੀ। ਸੋ ਇਹ ਹੁਣ ਇਹ ਛੋਟੀਆਂ ਪਾਰਟੀਆਂ ਨੇ ਦੇਖਣਾ ਵੀ ਕਿਸ ਤਰ੍ਹਾਂ ਦਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਨਵੇਂ ਰਿਸ਼ਤੇ ਤੈਅ ਕਰਨੇ ਆ।
ਹੂੰ
ਹੁਣ ਜਿਹੜਾ ਵੋਟ ਪਰਸੈਂਟੇਜ ਸੀ, ਕਿਉਂਕਿ ਪਟਨਾ ਸਾਹਿਬ ਵਾਲੀ ਮੀਟਿੰਗ 'ਚ ਵਿਰੋਧੀ ਪਾਰਟੀ ਇਹ ਕਹਿ ਰਹੀ ਹੈਗੀ ਆ ਵੀ ਆਪਾਂ ਘੱਟੋ ਘੱਟ ਚਾਰ ਸੌ ਸੀਟਾਂ ਤੇ ਇੱਕ ਉਮੀਦਵਾਰ ਦਈਏ, ਚਾਰ ਸੌ ਲੋਕ ਸਭਾ ਦੀਆਂ ਸੀਟਾਂ ਤੇ ਇੱਕ ਉਮੀਦਵਾਰ ਦਈਏ।
ਹੂੰ ਹੂੰ ਹੂੰ
ਸੋ ਉਹਦੇ ਨਾਲ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਹੁਣ ਇਹ ਹੋ ਪਾਉਂਦਾ ਜਾਂ ਨਹੀਂ ਹੋ ਪਾਉਂਦਾ, ਕਿਉਂਕਿ ਜੋ ਰਾਜਨੀਤੀ ਦੇ ਲਾਲਚ ਨੇ ਉਹਦੇ ਵਿੱਚੋਂ ਇਹ ਪ੍ਰੈਕਟੀਕਲੀ ਹੋ ਪਾਏਗਾ ਕਿ ਨਹੀਂ ਹੋ ਪਾਏਗਾ।
ਜੀ। ਹੂੰ ਹੂੰ ਜੀ ਜੀ।
ਬਾਈ ਚਾਂਸ ਤੁਸੀਂ ਮੰਨ ਲਓ ਵੀ ਜੇ ਹੋ ਪਾਉਂਦਾ ਤਾਂ ਉਹਦੇ 'ਚ ਕੀ ਸੰਭਾਵਨਾਵਾਂ ਨੇ।
ਹੂੰ
ਇਸ ਵੇਲੇ ਭਾਰਤੀ ਜਨਤਾ ਪਾਰਟੀ ਕੋਲ ਤਿੰਨ ਸੌ ਤਿੰਨ ਸੀਟਾਂ ਭਾਜਪਾ ਦੀਆਂ ਆਪਣੀਆਂ ਨੇ, ਹਨਾ।
ਬਿਲਕੁਲ।
ਸੋ ਉਹਨਾਂ ਤਿੰਨ ਸੌ ਤਿੰਨ ਸੀਟਾਂ 'ਚ ਉੱਪਰ ਉਹਨਾਂ ਦੀ ਵੋਟ ਪਰਸੈਂਟੇਜ ਘੱਟ ਹੈ, ਤਿੰਨ ਸੌ ਤਿੰਨ ਸੀਟਾਂ ਪੈਂਤੀ ਪਰਸੈਂਟ ਵੋਟ ਨਾਲ ਆਈਆਂ ਨੇ, ਠੀਕ ਹੈ ਨਾ।
ਹੂੰ ਹੂੰ ਜੀ ਜੀ।
ਜਿਹੜੀਆਂ ਭਾਰਤ ਭਾਰਤੀ ਜਨਤਾ ਪਾਰਟੀ ਦੀਆਂ ਗੱਠਜੋੜ ਵਾਲੀਆਂ ਸਾਰੀਆਂ ਪਾਰਟੀਆਂ ਨੇ, ਉਹਨਾਂ ਨੂੰ ਮਿਲਾ ਕੇ ਵੀ ਪੰਤਾਲੀ ਪਰਸੈਂਟ ਵੋਟ ਸ਼ੇਅਰ ਆ ਭਾਜਪਾ ਕੋਲ, ਤਿੰਨ ਸੌ ਤਰਵੰਜਾ ਸੀਟਾਂ ਸੀ, ਹਨਾ।
ਹੂੰ ਜੀ ਜੀ। ਹੂੰ ਹੂੰ
ਹੁਣ ਉਹ ਜਿਹੜੀਆਂ ਘਟ ਗਈਆਂ, ਮੇਰੇ ਖਿਆਲ ਤਿੰਨ ਸੌ ਉਨੱਤੀ ਰਹਿ ਗਈਆਂ, ਕਿਉਂਕਿ ਸ਼ਿਵ ਸੈਨਾ ਦਾ ਇੱਕ ਵੱਡਾ ਧੜਾ ਬਾਹਰ ਚਲੇ ਗਿਆ, ਟੀਡੀਪੀ ਇਹਨਾਂ ਤੋਂ ਬਾਹਰ ਚਲੀ ਗਈ ਹੋਈ ਆ, ਅਕਾਲੀ ਦਲ ਇਹਨਾਂ ਤੋਂ ਬਾਹਰ ਚਲਿਆ ਗਿਆ ਹੈ, ਜਨਤਾ ਦਲ ਯੂ ਆ ਜਿਹੜਾ ਨਤੀਸ਼ ਕੁਮਾਰ ਵਾਲਾ ਉਹ ਇਹਨਾਂ ਤੋਂ ਬਾਹਰ ਚਲਿਆ ਗਿਆ, ਹਨਾ।
ਜੀ। ਹੂੰ ਅਕਾਲੀ ਦਲ ਬਾਹਰ ਚਲਾ ਗਿਆ ਜੀ, ਉਹ ਵੀ ਬਾਹਰ ਚਲਾ ਗਿਆ ਜੀ ਜੀ।
ਸੋ ਹੁਣ ਇਹ ਵੋਟ ਪਰਸੈਂਟੇਜ ਇੰਨੀਆਂ ਸੀਟਾਂ ਦਾ ਉਹ ਵੋਟ ਪਰਸੈਂਟੇਜ ਘਟੇਗਾ, it means ਪੈਂਤੀ ਪਰਸੈਂਟ ਵਾਲਾ ਵੋਟ ਪਰਸੈਂਟੇਜ ਜੇ ਪੰਜ ਪਰਸੈਂਟ ਵੀ ਘਟ ਜਾਂਦਾ ਇਹਨਾਂ ਨਾਲ ਤਾਂ ਭਾਰਤੀ ਜਨਤਾ ਪਾਰਟੀ ਦਾ ਨਿੱਜੀ ਵੋਟ ਬੈਂਕ ਆ ਜਿਹੜਾ ਤੀਹ ਪਰਸੈਂਟ ਤੇ ਰਹਿ ਜਾਂਦਾ, ਜਿਹੜਾ ਇੱਕ ਖਤਰੇ ਦੀ ਘੰਟੀ ਹੈ।
ਹੂੰ ਹੂੰ ਹੂੰ
ਕਿਉਂਕਿ ਤੀਹ ਪਰਸੈਂਟ ਨਾਲ ਇੰਨੀਆਂ ਜਿਹੜੀਆਂ ਵੋਟਾਂ ਹਾ ਸੀਟਾਂ ਹਾਸਲ ਕਰਨੀਆਂ ਉਹ ਸੰਭਵ ਨਹੀਂ।
ਉਹਦੇ ਲਈ ਫਿਰ ਇਹ ਹੋਊਗਾ ਵੀ ਜਿਹੜਾ ਵਿਰੋਧੀ ਹੈਗਾ ਉਹਨੂੰ ਡਿਵਾਈਡ ਕੀਤਾ ਜਾਵੇ।
ਹਾਂਜੀ ਹਾਂਜੀ, ਉਹ ਹੁਣ ਵਿਰੋਧੀ ਨੂੰ ਡਿਵਾਈਡ ਕਰਨਾ, ਉਹਦੇ ਚੋਂ ਹੁਣ ਵਿਰੋਧੀ ਧਿਰਾਂ ਦੀ ਜਿਹੜੀ ਪਟਨੇ ਸਾਹਿਬ ਵਾਲੀਆਂ ਗੱਠਜੋੜ ਸ਼ਾਮਲ ਹੋਇਆ, ਜੇ ਉਹਨਾਂ ਦੀ ਏਕਤਾ ਰਹਿੰਦੀ ਆ, ਉਹ ਚਾਰ ਸੌ ਸੀਟਾਂ ਦੇ ਇੱਕੋ ਇੱਕ ਸਾਂਝਾ ਉਮੀਦਵਾਰ ਦੇ ਜਾਂਦੇ ਆ, ਤਾਂ ਭਾਜਪਾ ਲਈ ਹੋ ਸਕਦਾ ਵੀ ਕੁਛ ਨਾ ਕੁਛ ਸਮੱਸਿਆਵਾਂ
ਬਿਲਕੁਲ ਕਿਤੇ ਨਾ ਕਿਤੇ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਇੱਕ ਇਹ ਇੱਕ ਤਰ੍ਹਾਂ ਦਾ ਅਖੀਰ ਵਾਲਾ ਇਲੈਕਸ਼ਨ ਹੈ ਜਿੱਥੇ ਕਿ ਵਿਰੋਧੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਕਿਉਂਕਿ ਇਸ ਤੋਂ ਬਾਅਦ ਜਿਹੜਾ ਹੈ ਮਾਹੌਲ ਜਿਹੜਾ ਹੋ ਸਕਦਾ ਹੈ ਕਿ ਜਦੋਂ ਅਗਲੀ ਸਰਕਾਰ ਆਵੇਗੀ ਕਿ ਸੀਟਾਂ ਦਾ, ਜਿਵੇਂ ਕਿ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਵੀ ਦੱਸ ਕੇ ਆਏ ਆ।